ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਆਪਣੇ ਬੱਚਿਆਂ ਨੂੰ gurmukhi ਅਤੇ gurmat ਨਾਲ ਜੋੜੋ। ਕਿਉਂ? ਕਿਉਂਕਿ ਆਪ ਜੀ ਕਿਸੇ ਵੀ ਸਟੇਟ ਤੋਂ ਹੋਵੇ, ਕੋਈ ਵੀ ਆਪ ਜੀ ਦੇ ਬੋਲੀ ਹੋਵੇ, ਬੱਚਾ ਕਿਸੇ ਵੀ ਸਕੂਲ ਤੇ ਪੜ੍ਹਦਾ ਹੋਵੇ, ਸਭ ਤੋਂ ਪਹਿਲੇ ਜਿਹੜੀ ਸੋਝੀ ਹੈ ਉਹਨੂੰ gurmukhi ਦੀ ਦੇਣੀ ਹੈ। ਕਿਉਂਕਿ ਜਿਹੜੇ ਪੰਜਾਬ ਤੇ ਰਹਿੰਦੇ ਆ ਉਹਨਾਂ ਨੂੰ ਤਾਂ gurmukhi ਆਉਂਦੀ ਹੈ, ਲੇਕਿਨ ਜਿਹੜੇ ਪੰਜਾਬ ਤੋਂ ਬਾਹਰ ਦੂਜੀ ਸਟੇਟਾਂ ਤੇ ਜਿਹੜੇ ਸਿੱਖ ਹੈ, ਕਈਆਂ ਨੂੰ gurmukhi, ਜਿਹੜੇ ਨਿਆਣੇ ਆ ਉਹ ਘਰੇ gurmukhi ਨਹੀਂ ਬੋਲਦੇ ਜਾਂ gurmukhi ਨਹੀਂ ਲਿਖ ਸਕਦੇ ਆ ਜਾਂ ਉਹ ਪਾਠ ਨਹੀਂ ਕਰ ਸਕਦੇ ਆ। ਉਹਦੇ ਲਈ ਸਭ ਤੋਂ ਪਹਿਲੇ ਆਪ ਜੀ ਨੂੰ gurmukhi ਤੇ ਜ਼ੋਰ ਦੇਣਾ ਹੈ, ਉਹਦੇ ਬਾਅਦ gurmat ਤੇ। ਸਭ ਤੋਂ ਪਹਿਲਾਂ ਉਹਨਾਂ ਦੀ ਜਿਹੜੀ gurmukhi ਦੀ ਕਲਾਸ ਹੈ, ਆਪ ਜੀ ਨੂੰ gurmukhi ਆਉਂਦੀ ਹੈ, ਆਪ ਜੀ ਮਾਤਾ ਪਿਤਾ ਨੂੰ, ਤਾਂ ਆਪ ਜੀ gurmukhi ਪੜ੍ਹਾਓ, ਜਾਂ ਲਾਗੇ ਬੰਨੇ ਕੋਈ gurmukhi ਸਿਖਾਉਂਦਾ ਉੱਥੇ ਭੇਜੋ, gurmukhi ਸਿੱਖਣਗੇ, ਜਾਂ ਗੁਰਦੁਆਰੇ gurmukhi ਸਿੱਖਣ, ਜਿਹੜੇ ਗ੍ਰੰਥੀ ਜੀ ਹੈ ਉਹਨਾਂ ਕੋਲ gurmukhi ਸਿੱਖ ਸਕਦੇ। ਤੇ gurmukhi ਦਾ ਗਿਆਨ ਸਭ ਤੋਂ ਵੱਡੀ ਚੀਜ਼ ਹੈ। ਜਦੋਂ ਨਿਆਣਾ gurmukhi ਸਿੱਖ ਗਿਆ, ਹੌਲੀ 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 ਉਹਨੂੰ gurmat ਵੱਲ ਭੇਜੋ, ਉਹਨੇ ਆਪਣੇ ਆਪ gurmat ਵੱਲ ਜਾਣਾ। ਜਦੋਂ ਨਿਆਣਾ ਆਪ ਜੀ ਦਾ gurmukhi ਸਿੱਖ ਗਿਆ, ਉਹਨੇ ਗੁਰੂ ਘਰ ਦੇ ਲੜ ਲੱਗ ਜਾਣਾ। ਉਹਦੀ ਚਾਹ ਹੋਣੀ ਕਿ ਮੈਂ ਕੀਰਤਨ ਸਿੱਖਾਂ, ਮੈਂ ਤਬਲਾ ਸਿੱਖਾਂ, ਮੈਂ gurmukhi ਪੜ੍ਹ ਕੇ ਪਾਠ ਕਰਾਂ, ਨਿਤਨੇਮ ਸਿੱਖਾਂ, ਸਹਿਜ ਪਾਠ ਕਰਾਂ, ਮੈਂ ਅਰਦਾਸ ਕਰਾਂ। ਉਹਨੇ ਵੱਖ-ਵੱਖ ਕੰਪੀਟੀਸ਼ਨ ਤੇ ਫਿਰ ਹਿੱਸਾ ਲੈਣਾ। ਤਾਂ ਮੁੱਢਲਾ ਸਿਧਾਂਤ ਇਹੀ ਹੈ ਕਿ gurmukhi ਸਿਖਾਉਣੀ ਹੈ ਨਿਆਣੇ ਨੂੰ। ਜਦੋਂ ਉਹ gurmukhi ਸਿੱਖ ਗਿਆ, ਹੌਲੀ ਹੌਲੀ ਉਹਨੂੰ ਕੀਰਤਨ ਸਿਖਾਓ। ਲਾਗੇ ਬੰਨੇ ਜਿੱਥੇ ਵੀ ਕੀਰਤਨ ਹੋਵੇ ਕੀਰਤਨ ਸਿਖਾਓ, ਗੁਰਦੁਆਰੇ ਭੇਜੋ ਹੈ, ਲਾਗੇ ਬੰਨੇ ਜਿਹੜੇ ਵੀ ਇੰਸਟੀਚਿਊਟ ਹੈ ਜਾਂ ਜਿਹੜੇ ਵੀ ਉਸਤਾਦ ਲਾਗੇ ਬੰਨੇ ਹੈ ਉਹਨੂੰ ਕੀਰਤਨ ਸਿਖਾਓ। ਸਭ ਤੋਂ ਸਰਲ ਹੈ ਤੇ ਸਭ ਤੋਂ ਚੰਗਾ ਤਰੀਕਾ ਹੈ gurmat gurmukhi ਨਾਲ ਜੁੜਨ ਦਾ, ਉਹ ਹੈ ਕੀਰਤਨ ਸਿੱਖਣ ਦਾ। ਜਦੋਂ ਬੰਦਾ ਕੀਰਤਨ ਸਿੱਖਦਾ ਹੈ ਤਾਂ ਆਪਣੇ ਆਪ ਉਹ gurmat ਨਾਲ, ਆਪਣੇ ਆਪ gurmukhi ਨਾਲ, ਆਪਣੇ ਆਪ ਉਹ ਗੁਰਬਾਣੀ ਨਾਲ ਜੁੜ ਜਾਂਦਾ ਹੈ। ਕਿਉਂਕਿ ਕੀਰਤਨ ਕੀ ਹੈ? ਕੀਰਤਨ ਗੁਰਬਾਣੀ ਹੈ, ਗੁਰਬਾਣੀ ਵਿੱਚੋਂ ਹੀ ਕੀਰਤਨ ਹੋਣਾ ਹੈ। ਤੋ ਉਹ ਗੁਰਬਾਣੀ ਸੁਣ ਸੁਣ ਕੇ, ਸੁਣ ਸੁਣ ਕੇ ਗੁਰਬਾਣੀ ਵੱਲ, ਗੁਰਬਾਣੀ ਨਾਲ ਜੁੜ ਜਾਂਦਾ ਹੈ। ਤਾਂ ਆਪਣੇ ਨਿਆਣੇ ਨੂੰ ਕੀਰਤਨ ਸਿਖਾਓ।